ਗੱਗੈ ਗੋਏ ਗਾਏ ਜਿਨ ਛੋਡੀ, ਗੱਲੀ ਗੋਬਿੰਦ ਗਰਭ ਭਇਆ। ਗੱਗਾ ਅੱਖਰ ਦੇ ਗੱਗੇ ਅੱਖਰ ਦੇ ਅੰਦਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਸਾਨੂੰ ਸਮਝਾ ਰਹੇ ਨੇ, ਗੱਗੈ ਗੋਏ ਗਾਏ ਜਿਨ ਛੋਡੀ, ਗੱਲੀ ਗੋਬਿੰਦ ਗਰਭ ਪਿਆ। ਹੁਣ ਜੇ ਆਮ ਤੁਹਾਡੇ ਹਿਸਾਬ ਨਾਲ ਸਮਝਣਾ ਹੋਵੇ ਤੇ ਗੱਗੈ ਗੋਏ ਗਾਏ ਜਿਨ ਛੋਡੀ ਵੀ ਗਾਂ ਛੱਡੀ ਹੋਏਗੀ, ਹੈਨਾ? ਇੱਦਾਂ ਹੀ ਲੱਗਦਾ ਨਾ ਤੁਹਾਨੂੰ। ਪਰ ਉੱਥੇ ਗੁਰੂ ਸਾਹਿਬ ਕਿਰਪਾ ਕਰਕੇ ਸਮਝਾ ਰਹੇ ਨੇ, ਗੱਗਾ ਅੱਖਰ ਕੀ ਕਹਿ ਰਿਹਾ। ਜਿਵੇਂ ਇੱਕ ਮਿਸਾਲ ਦੇ ਤੌਰ ਤੇ ਘੁਮਿਆਰ ਜਿਹੜਾ ਭਾਂਡੇ ਬਣਾਉਂਦਾ ਹੈ ਨਾ, ਮਿੱਟੀ ਦੇ ਭਾਂਡੇ, ਮਿੱਟੀ ਦੇ ਭਾਂਡੇ ਵੇਖੇ ਆ? ਮਿੱਟੀ ਦੇ ਭਾਂਡੇ, ਕੁੱਲੜ, ਚਾਟੀ, ਹੈ ਨਾ, ਤੌੜੀ, ਇਹ ਸਾਰੀਆਂ ਚੀਜ਼ਾਂ। ਕੱਲ੍ਹ ਮੈਂ ਬੱਚਿਆਂ ਨੂੰ ਕਹਿ ਰਿਹਾ ਸੀ, ਮੈਂ ਵੀ ਔਂਸੀ ਦਾ ਪਤਾ ਜੇ ਔਂਸੀ ਕੀ ਹੁੰਦੀ ਹੈ? ਇਹ ਸਾਡਾ ਸਾਰਾ ਪੰਜਾਬੀ ਕਲਚਰ ਹੈ, ਪੁਰਾਤਨ ਕਲਚਰ ਹੈ। ਤੌੜੀ, ਕਾੜਨਾ, ਚਾਟੀ, ਇਹ ਸਭ ਮਿੱਟੀ ਦੇ ਭਾਂਡੇ ਆ। ਤੇ ਘੁਮਿਆਰ ਭਾਂਡਾ ਬਣਾਉਣ ਲੱਗਾ ਕੀ ਕਰਦਾ? ਮਿੱਟੀ ਨੂੰ ਪੁੱਟਦਾ, ਮਿੱਟੀ ਪੁੱਟ ਕੇ ਉਹਨੂੰ ਬਰੀਕ ਕਰਕੇ ਉਹਦੇ 'ਚ ਕੁਝ ਰੇਤਾ ਮਿਲਾਉਂਦਾ ਹਲਕੀ ਜਿਹੀ, ਜਾਂ ਫਿਰ ਰੇਤਲੀ ਵਾਲੀ ਜਗ੍ਹਾ ਤੋਂ ਮਿੱਟੀ ਲੈ ਲੈਂਦਾ, ਫਿਰ ਉਹ 'ਚ ਪਾਣੀ ਪਾਉਂਦਾ, ਪਾਣੀ ਪਾ ਕੇ ਉਹਨੂੰ ਫਿਰ ਗੁੰਨਦਾ, ਤੇ ਗੁੰਨਣ ਤੋਂ ਬਾਅਦ ਫਿਰ ਜਾ ਕੇ ਉਹਨੂੰ ਸਾਂਚੇ 'ਚ ਪਾ ਕੇ ਉਹਦੇ ਇੱਟਾਂ ਬਣਾਉਂਦਾ, ਭਾਂਡੇ ਬਣਾਉਂਦਾ। ਇੱਥੇ ਉਹਦਾ ਕੰਮ ਖਤਮ ਨਹੀਂ ਹੋ ਜਾਂਦਾ। ਫਿਰ ਉਹ ਭਾਂਡੇ ਬਣਾ ਕੇ ਫਿਰ ਉਹਨਾਂ ਨੂੰ ਅੱਗ ਵਿੱਚ ਤਪਾਉਂਦਾ ਹੈ, ਆਵੀ ਦੇ ਵਿੱਚ ਸੇਕਦਾ ਹੈ, ਤਪਦਾ ਹੈ, ਤਾਂ ਜੋ ਭਾਂਡਾ ਪੱਕ ਜਾਵੇ। ਤੇ ਜੇ ਕੇਵਲ ਕੱਚੀ ਮਿੱਟੀ ਦਾ ਭਾਂਡਾ ਸੁਕਾ ਕੇ ਉਹਦੇ 'ਚ ਪਾਣੀ ਪਾਉਣਾ ਚਾਹੀਏ, ਪਾਣੀ ਰੁਕ ਜਾਏਗਾ? ਨਹੀਂ ਰੁਕੇਗਾ। ਕੱਚੀ ਮਿੱਟੀ ਦਾ ਭਾਂਡੇ 'ਚ ਪਾਣੀ ਜਿਹੜਾ ਉਹ ਨਹੀਂ ਰੁਕ ਸਕਦਾ। ਕੀ ਹੋਏਗਾ? ਜੇ ਉਹ 'ਚ ਪਾਣੀ ਪਾਵਾਂਗੇ ਤੇ ਉਹ ਮਿੱਟੀ ਗਲ ਜਾਏਗੀ, ਭਾਂਡੇ ਨੇ ਉਸੇ ਵੇਲੇ ਟੁੱਟ ਜਾਣਾ। ਉਸੇ ਭਾਂਡੇ ਨੂੰ ਅਗਰ ਅੱਗ ਦੇ ਵਿੱਚ ਤਪਾ ਕੇ ਉਹਨੂੰ ਪਕਾ ਲਿਆ ਜਾਏਗਾ, ਜਦੋਂ ਸੜ ਕੇ ਉਹਦਾ ਲਾਲ ਰੰਗ ਹੋ ਜਾਏਗਾ ਨਾ, ਭਾਂਡਾ ਪੱਕ ਜਾਂਦਾ ਹੈ। ਤੇ ਪੱਕਣ ਤੋਂ ਬਾਅਦ ਫਿਰ ਆਪਾਂ ਉਹਦੇ 'ਚ ਪਾਣੀ ਵੀ ਪਾ ਸਕਦੇ ਹਾਂ, ਉਹਦੇ ਵਿੱਚ ਦਾਲ ਸਬਜ਼ੀਆਂ ਵੀ ਬਣਦੀਆਂ ਨੇ, ਅੱਜ ਭਾਵੇਂ ਨਹੀਂ ਉਹ ਚੀਜ਼ਾਂ ਰਹਿ ਗਈਆਂ। ਉਹਨਾਂ ਤੌੜੀਆਂ ਦੇ ਵਿੱਚ ਦਾਲ ਬਣਦੀ ਹੁੰਦੀ ਸੀ, ਸਾਗ ਬਣਦਾ ਹੁੰਦਾ ਸੀ, ਦੁੱਧ ਜਿਹੜਾ ਸੀ ਉਹ ਗਰਮ ਕੀਤਾ ਜਾਂਦਾ ਸੀ। ਫਿਰ ਆਪਾਂ ਉਹਦੇ 'ਚ ਕੋਈ ਵੀ ਕੰਮ ਲੈ ਸਕਦੇ ਉਹਨੂੰ, ਪਰ ਜੇ ਉਹ ਕੱਚਾ ਰਹਿ ਗਿਆ, ਉਹਨੂੰ ਪਕਾਇਆ ਨਾ, ਫਿਰ ਉਹ ਕਿਸੇ ਕੰਮ ਨਹੀਂ ਹੈ। ਇੱਕ ਉਦਾਹਰਣ ਇਹ ਹੋ ਗਿਆ। ਦੂਜਾ ਉਦਾਹਰਣ, ਆਪਾਂ ਸਾਰੇ ਘਰਾਂ ਦੇ ਵਿੱਚ ਪ੍ਰਸ਼ਾਦਾ ਛਕਦੇ ਹਾਂ ਤੇ ਰੋਟੀ ਬਣਾਉਣ ਲੱਗਿਆਂ ਕੀ ਕਰਨਾ ਪੈਂਦਾ? ਸਭ ਤੋਂ ਪਹਿਲਾਂ ਕੀ ਕਰਨਾ ਪੈਂਦਾ ਰੋਟੀ ਬਣਾਉਣ ਲੱਗਿਆਂ? ਬੋਲ ਪਿਆ ਕਰੋ, ਇਹਨਾਂ ਤੇ ਪਤਾ ਹੀ ਹੁੰਦਾ, ਰੋਟੀ ਆਪਾਂ ਸਾਰੇ ਖਾਂਦੇ ਹਾਂ, ਪ੍ਰਸ਼ਾਦਾ ਸਾਰੇ ਛਕਦੇ ਹਾਂ। ਪ੍ਰਸ਼ਾਦਾ ਬਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕਰੀਦਾ ਹੈ? ਆਟੇ ਨੂੰ ਉਹਦੇ 'ਚ ਆਟੇ 'ਚ ਪਾਣੀ ਪਾ ਕੇ ਉਹਨੂੰ ਗੁੰਨੀਦਾ। ਗੁੰਨਣ ਤੋਂ ਬਾਅਦ ਉਹਨੂੰ ਰੱਖ ਕੇ ਫਿਰ ਉਹਦੇ ਪ੍ਰਸ਼ਾਦੇ ਪੱਕਦੇ ਆ। ਹੁਣ ਪ੍ਰਸ਼ਾਦੇ ਵੇਲ ਦਿੱਤੇ ਜਾਣ ਤੇ ਕਹੋ ਤੁਸੀਂ ਉਹ ਖਾ ਲਓ, ਉਹ ਕੱਚੇ ਪ੍ਰਸ਼ਾਦੇ ਖਾਧੇ ਜਾਣਗੇ? ਨਹੀਂ। ਉਹਨਾਂ ਨੂੰ ਵੀ ਖਾਣ ਵਾਸਤੇ ਜੇ ਤੁਸੀਂ ਢਿੱਡ ਭਰਨਾ ਹੈ ਤੇ ਕੀ ਕਰਨਾ ਪਏਗਾ? ਪਕਾਉਣਾ ਪਏਗਾ। ਉਹ ਵੀ ਤਵੇ ਤੇ ਥੱਲੇ ਅੱਗ ਬਾਲ ਕੇ, ਤਵਾ ਗਰਮ ਕਰਕੇ ਉਹਨੂੰ ਪਕਾਉਣਾ ਪਏਗਾ ਪ੍ਰਸ਼ਾਦੇ ਨੂੰ, ਤਾਂ ਜਾ ਕੇ ਉਹਨੇ ਸਾਡੇ ਢਿੱਡ ਦੀ ਜਿਹੜੀ ਭੁੱਖ ਹੈ ਉਹ ਮਿਟਾਉਣੀ ਹੈ। ਹੁਣ ਪਾਤਸ਼ਾਹ ਜੀ ਕੀ ਕਹਿ ਰਹੇ ਨੇ? ਗੱਗੈ ਗਾਏ ਗੋਏ ਜਿਨ ਛੋਡੀ। ਪਾਤਸ਼ਾਹ ਜੀ ਕਹਿੰਦੇ ਰੱਬ ਨੂੰ ਖੁਸ਼ ਕਰਨ ਵਾਸਤੇ, ਪਰਮਾਤਮਾ ਨੂੰ, ਗੁਰੂ ਨੂੰ ਖੁਸ਼ ਕਰਨ ਵਾਸਤੇ ਆਪਾਂ ਮਿਹਨਤ ਵੀ ਕੀਤੀ, ਪਰ ਮਿਹਨਤ ਕਰਕੇ ਅੱਧ 'ਚ ਉਹਨੂੰ ਜੇ ਛੱਡ ਦਿੱਤਾ ਨਾ, ਤੋ ਇਸ ਤਰੀਕੇ ਦੇ ਨਾਲ ਹੈ। ਗਾਏ ਗੋਏ ਤੋਂ ਭਾਵ ਹੈ ਗੁੰਨ ਕੇ ਤੇ ਛੱਡ ਦਿੱਤਾ। ਜੇ ਰੋਟੀ ਨਾ ਪਕਾਈ ਉਹਦੀ ਕਿਸੇ ਕੰਮ ਨਹੀਂ, ਉਹ ਆਟਾ ਗੁੰਨਿਆ, ਉਹ ਮਿਹਨਤ ਕੀਤੀ ਕਿਸੇ ਕੰਮ ਨਹੀਂ ਹੈ। ਜੇ ਉਹਦੀ ਰੋਟੀ ਨਾ ਬਣਾਈ, ਉਹਨੂੰ ਪਕਾਇਆ ਨਾ। ਭਾਂਡੇ ਬਣਾਉਣ ਵਾਲਾ ਜੇ ਮਿੱਟੀ ਨੂੰ ਕੇਵਲ ਗੁੰਨ ਕੇ ਰੱਖ ਦੇਗਾ, ਭਾਂਡੇ ਨਹੀਂ ਬਣਾਏਗਾ ਤੇ ਗੱਲਾਂ ਕਰੀ ਜਾਏਗਾ ਕਿ ਮੈਂ ਬੜੇ ਵਧੀਆ ਭਾਂਡੇ ਬਣਾ ਲੈਣਾ, ਪਰ ਬਣਾਏ ਨਹੀਂ, ਫਿਰ ਉਹਨਾਂ ਭਾਂਡਿਆਂ ਦਾ ਅਸੀਂ ਇਸਤੇਮਾਲ ਨਹੀਂ ਕਰ ਸਕਦੇ। ਉਹਦੀ ਉਹ ਮਿਹਨਤ ਜਿਹੜੀ ਹੈ ਬੇਕਾਰ ਹੈ, ਵਿਅਰਥ ਹੈ, ਕਿਸੇ ਕੰਮ ਨਹੀਂ, ਜਿੰਨਾ ਚਿਰ ਉਹ ਭਾਂਡੇ ਬਣਾ ਕੇ ਉਹਨਾਂ ਨੂੰ ਪਕਾਉਂਦਾ ਨਹੀਂ ਹੈ। ਇਸੇ ਤਰੀਕੇ ਦੇ ਨਾਲ ਆਪਾਂ ਹੁਣ ਪੜ੍ਹਨ ਆਏ ਆ, 35 ਅੱਖਰੀ ਪੜ੍ਹ ਲਏ ਆ, ਗੁਰਮੁਖੀ ਪੜ੍ਹ ਰਹੇ ਆ, ਪਰ ਪੜ੍ਹਨ ਤੋਂ ਬਾਅਦ ਜੇ ਅਸੀਂ ਆਹ ਮਹੀਨਾ ਤੁਸੀਂ ਲਾ ਲਿਆ, ਗੁਰਮੁਖੀ ਸਿੱਖ ਲਈ, ਜਪਜੀ ਸਾਹਿਬ ਦਾ ਪਾਠ ਵੀ ਸਿੱਖ ਲਿਆ, ਪਰ ਜੇ ਇਹਨੂੰ ਆਪਣੇ ਰੂਟੀਨ 'ਚ ਨਾ ਲਿਆਂਦਾ, ਜੇ ਤੁਸੀਂ ਡੇਲੀ ਦੀ ਰੂਟੀਨ 'ਚ ਇਹਨੂੰ ਨਾ ਲਿਆਂਦਾ, ਫਿਰ ਇਹ ਤੁਹਾਡੀ ਮਿਹਨਤ ਕੀਤੀ ਸਫਲ ਹੀ ਹੋ ਜਾਏਗੀ? ਨਹੀਂ ਹੋਏਗੀ। ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਰੂਟੀਨ 'ਚ ਲਿਆਓ ਜੇ ਆਪਣੀ ਮਿਹਨਤ ਨੂੰ ਸਫਲ ਹੀ ਕਰਨਾ ਹੈ ਤੇ। ਨਹੀਂ ਤੇ ਭਾਵੇਂ ਪਾਤਸ਼ਾਹ ਕਹਿੰਦੇ, ਫਿਰ ਭਾਵੇਂ ਤੁਸੀਂ ਜਿਹਨੂੰ ਮਰਜ਼ੀ ਕਹੀ ਜਾਓ ਕਿ ਮੈਂ ਪੰਜਾਬੀ ਜਾਣਦਾ, ਮੈਂ ਪਾਠ ਜਾਣਦਾ, ਗੱਗੈ ਗੋਏ ਗਾਏ ਜਿਨ ਛੋਡੀ, ਛੱਡ ਦਿੱਤਾ, ਸਿੱਖ ਕੇ ਛੱਡ ਦਿੱਤਾ। ਗੱਲੀ ਗੋਬਿੰਦ ਗਰਭ ਭਇਆ, ਪਰ ਗੱਲਾਂ ਕਰੀ ਜਾਈਏ ਵੀ ਮੈਂ ਤੇ ਸਾਰੀ ਗੁਰਮੁਖੀ ਜਾਣਦਾ, ਮੈਂ ਤੇ ਸਾਰਾ ਜਪਜੀ ਸਾਹਿਬ ਦਾ ਪਾਠ ਜਾਣਦਾ, ਉਹਦੇ ਨਾਲ ਕੀ ਹੋਏਗਾ? ਤੇਰੇ ਅੰਦਰ ਹੰਕਾਰ ਤੇ ਆ ਸਕਦਾ ਹੈ, ਪਰ ਰੱਬ ਖੁਸ਼ ਨਹੀਂ ਹੋ ਸਕਦਾ। ਤੂੰ ਜੋ ਹਾਸਲ ਕਰਨਾ ਚਾਹੁੰਦਾ ਉਹ ਹਾਸਲ ਨਹੀਂ ਕਰ ਸਕਦਾ ਜੇ ਕੇਵਲ ਗੱਲਾਂ ਕਰੀ ਗਿਆ। ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਕਹੋ ਅਸੀਂ ਤੇ ਪੰਜਾਬੀ ਸਿੱਖ ਲਈ ਹੈ, ਅਸੀਂ ਤੇ ਜਪਜੀ ਸਾਹਿਬ ਸਿੱਖ ਲਿਆ, ਅਸੀਂ ਉੱਥੇ ਆ ਕੈਂਪ 'ਚ ਆਹ ਸਿੱਖ ਲਿਆ, ਪਰ ਉਹ ਸਿੱਖਣ ਤੋਂ ਬਾਅਦ ਉਹਨੂੰ ਕੰਟੀਨਿਊ ਕਰਨਾ ਹੈ, ਲਗਾਤਾਰ ਆਪਣੇ ਜੀਵਨ ਦੇ ਵਿੱਚ ਉਹਨੂੰ ਰੱਖਣਾ ਹੈ, ਆਪਣੇ ਨੇਮ 'ਚ ਸ਼ਾਮਲ ਕਰਨਾ ਹੈ ਰੋਜ਼ ਦੇ 'ਚ, ਤਾਂ ਜਾ ਕੇ ਅਸੀਂ ਉਹਦਾ ਪੂਰਾ ਲਾਭ ਲੈ ਸਕਦੇ ਹਾਂ। ਆ ਦੋ ਉਦਾਹਰਨਾਂ ਤੁਹਾਡੇ ਸਾਹਮਣੇ ਹੈ। ਭਾਂਡਾ ਕੱਚਾ ਛੱਡ ਦਈਏ ਕਿਸੇ ਕੰਮ ਨਹੀਂ, ਰੋਟੀ ਕੱਚੀ ਰਹਿ ਜਾਵੇ ਉਹਨੂੰ ਪਕਾਈਏ ਨਾ ਤੇ ਸਾਡੀ ਉਹ ਮਿਹਨਤ ਕੀਤੀ ਕਿਸੇ ਕੰਮ ਨਹੀਂ। ਇਸੇ ਤਰੀਕੇ ਦੇ ਨਾਲ ਜੇ ਅਸੀਂ ਬਾਣੀ ਸਿੱਖ ਰਹੇ ਹਾਂ, ਗੁਰਮੁਖੀ ਸਿੱਖ ਰਹੇ ਹਾਂ, ਤੇ ਉਹਨੂੰ ਲਗਾਤਾਰ ਆਪਣੇ ਜੀਵਨ ਦੇ ਵਿੱਚ ਰੋਜ਼ ਦੇ ਨੇਮ ਵਿੱਚ ਸ਼ਾਮਲ ਕਰ ਲਈਏ, ਨਹੀਂ ਤੇ ਸਾਡੀ ਆ ਮਹੀਨੇ ਦੀ ਮਿਹਨਤ ਕੀਤੀ ਗਈ ਸਾਰੀ ਕੁਝ ਬੇਕਾਰ ਚਲੀ ਜਾਵੇ। ਕਿਉਂਕਿ ਮੈਨੂੰ ਮਹਿਸੂਸ ਹੋ ਰਿਹਾ ਇਹ ਗੱਲ, ਸਾਡੇ ਬੱਚਿਆਂ ਨੇ ਤਕਰੀਬਨ 4 ਸਾਲ ਹੋ ਗਏ ਕੈਂਪ ਲੱਗਦਿਆਂ ਨੂੰ, ਕਈਆਂ ਨੇ ਜਪਜੀ ਸਾਹਿਬ ਦੇ ਪਾਠ ਵੀ ਸਿੱਖੇ ਹੈ, ਗੁਰਮੁਖੀ ਵੀ ਸਿੱਖੀ ਹੈ, ਪਰ ਜਦੋਂ ਅੱਜ ਉਹਨਾਂ ਨੂੰ ਪੁੱਛ ਰਹੇ ਹਾਂ ਤੇ ਉਹਨਾਂ ਦੇ ਕੋਲੋਂ ਉਹ ਚੀਜ਼ ਮਿਸਿੰਗ ਹੈ, ਨਹੀਂ ਹੈ। ਉਹ ਜੋ ਸਮਝਾਇਆ ਗਿਆ ਉਹ ਕੋਲ ਨਹੀਂ ਹੈ। ਕਾਰਨ ਕੀ ਹੈ ਕਿ ਉਹਨੂੰ ਲਗਾਤਾਰ ਕੰਟੀਨਿਊ ਆਪਾਂ ਨਹੀਂ ਕੀਤਾ, ਉਹਨੂੰ ਰੋਜ਼ ਦੇ ਨੇਮ ਵਿੱਚ ਆਪਾਂ ਸ਼ਾਮਲ ਹੀ ਨਹੀਂ ਕੀਤਾ। ਸਾਲ ਬਾਅਦ ਆ ਗਏ ਬਸ ਸਮਰ ਕੈਂਪ ਲਾਉਣਾ ਬਸ, ਇੱਥੋਂ ਤੱਕ ਨਾ ਸੀਮਤ ਰਹੇ। ਘੜ ਭਾਂਡੇ ਜਿਨ ਆਵੀ ਸਾਜੀ ਚਾੜਨ ਵਾਹੇ ਤਈ ਕੀਆ।
ਕਹਿੰਦੇ ਭਾਈ ਘੁਮਿਆਰ ਭਾਂਡਾ ਬਣਾਉਂਦਾ ਹੈ ਨਾ, ਤਾਂ ਉਹਨੂੰ ਪਕਾਉਣ ਵਾਸਤੇ, ਉਹਦਾ ਲਾਭ ਲੈਣ ਵਾਸਤੇ ਉਹਨੂੰ ਆਵੀ ਦੇ ਵਿੱਚ ਪਕਾਉਂਦਾ ਵੀ ਹੈ। ਜੋ ਬਣਾਉਂਦਾ ਹੈ, ਮਿੱਟੀ ਨਾਲ ਤਿਆਰ ਕਰਦਾ ਤੇ ਉਹਨੂੰ ਪਕਾਉਂਦਾ ਵੀ। ਰੱਬ ਨੇ ਆ ਭਾਂਡੇ ਬਣਾਏ ਆ, ਸਾਡੇ ਸਰੀਰ ਬਣਾਏ ਆ, ਤੇ ਇਹ ਉਦੋਂ ਪੱਕਣਗੇ ਜਦੋਂ ਅਸੀਂ ਪੂਰੀ ਮਿਹਨਤ ਦੇ ਨਾਲ, ਲਗਨ ਦੇ ਨਾਲ ਉਸ ਵਾਹਿਗੁਰੂ ਦਾ ਧੰਨਵਾਦ ਕਰਾਂਗੇ, ਉਹਦਾ ਸ਼ੁਕਰ ਕਰਾਂਗੇ, ਉਸ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪਾਂਗੇ, ਉਹਦੀ ਸਿਫਤ ਕਰਾਂਗੇ, ਤਾਂ ਇਹ ਸਾਡੇ ਸਰੀਰ ਜਿਹੜੇ ਆ ਉਹ ਸਫਲ ਹੋਣਗੇ, ਸਾਡੀ ਆ ਮਿਹਨਤ ਸਫਲ ਹੋਏਗੀ। ਹੁਣ ਸਮਝ ਆਇਆ ਮੈਂ ਕੀ ਕਿਹਾ ਤੁਹਾਨੂੰ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਪਾਤਸ਼ਾਹ ਜੀ ਨੇ ਬੜੇ ਗਹਿਰੇ ਅਰਥਾਂ ਨਾਲ ਸਮਝਾਇਆ, ਤੁਹਾਡੇ ਅਰਥ ਸਮਝ 'ਚ ਨਹੀਂ ਆਉਣੇ, ਪਰ ਸਿੰਪਲ ਅਰਥਾਂ ਦੇ ਵਿੱਚ ਮੈਂ ਇਹ ਤੁਹਾਨੂੰ ਦੱਸ ਦੇਵਾਂ ਕਿ ਆ ਜਿਹੜਾ ਤੁਸੀਂ ਸਿੱਖ ਰਹੇ ਹੋ, ਪੜ੍ਹ ਰਹੇ ਹੋ, ਇਹ ਤਾਂ ਤੁਹਾਡਾ ਕਾਮਯਾਬ ਹੋਣਾ ਜੇ ਇਹਦੇ 'ਚ ਇੱਕ ਤੇ ਭਾਵਨਾ ਲਿਆਓ, ਪ੍ਰੇਮ ਲਿਆਓ, ਪ੍ਰੇਮ ਨਾਲ ਸਿੱਖੋ, ਪ੍ਰੇਮ ਨਾਲ ਪੜ੍ਹੋ, ਭਾਵਨਾ ਨਾਲ ਪੜ੍ਹੋ, ਤੇ ਫਿਰ ਇਹਨੂੰ ਰੋਜ਼ ਦੇ ਆਪਣੇ ਰੂਟੀਨ 'ਚ ਭਾਵੇਂ ਥੋੜ੍ਹਾ ਸਮਾਂ ਹੀ ਇਹਨੂੰ ਆਪਣੇ ਰੂਟੀਨ ਦੇ ਵਿੱਚ ਲਿਆਓ ਰੋਜ਼ ਦੇ, ਕਿ ਰੋਜ਼ ਅਸੀਂ ਅੱਖਰ ਲਿਖ ਕੇ, ਜਿੰਨਾ ਗੁਰਮੁਖੀ ਸਿੱਖੀ ਹੈ ਉਹ ਅੱਖਰ ਪੜ੍ਹਿਆ ਕਰੋ। ਘਰ ਵਿੱਚ ਇਤਿਹਾਸ ਦੀਆਂ ਕਿਤਾਬਾਂ ਉਹ ਲੈ ਕੇ ਪੜ੍ਹਿਆ ਕਰੋ, ਛੋਟੀਆਂ ਛੋਟੀਆਂ ਬੁੱਕਾਂ ਆਉਂਦੀਆਂ ਅੱਜ ਕੱਲ੍ਹ। ਜੇ ਨਹੀਂ ਹੈਗੀਆਂ ਤੇ ਗੁਰਦੁਆਰਾ ਸਾਹਿਬ ਤੋਂ ਕੋਈ ਨਾ ਕੋਈ ਲੈ ਜਾਇਆ ਕਰੋ। ਤੇ ਰੋਜ਼ ਦਾ ਇੱਕ ਪੈਰਾ ਵੀ ਪੜ੍ਹ ਲਿਆ ਤੁਸੀਂ ਤਾਂ ਤੁਹਾਡਾ ਰੂਟੀਨ ਬਣਿਆ ਰਹਿਣਾ। ਇੱਕ ਸਾਖੀ ਵੀ ਪੜ੍ਹ ਲਈ, ਨਾਲੇ ਤੇ ਇਤਿਹਾਸ ਦਾ ਪਤਾ ਲੱਗ ਜਾਏਗਾ ਤੇ ਨਾਲੇ ਸਾਡਾ ਰੂਟੀਨ ਬਣਿਆ ਰਹੇਗਾ। ਤੇ ਜਿਹੜੇ ਬਾਣੀ ਸਿੱਖ ਰਹੇ ਆ ਬੱਚੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਰੋਜ਼ 10-12 ਮਿੰਟ ਲੱਗਦੇ ਆ ਜਪਜੀ ਸਾਹਿਬ ਦੇ ਪਾਠ ਕਰਨ ਦੇ ਵਿੱਚ, ਤੇ ਆਪਾਂ ਕਰ ਸਕਦੇ ਹਾਂ। ਉਹਨੂੰ ਰੋਜ਼ ਕਰੋਗੇ, ਇੱਕ ਤੁਹਾਡਾ ਅਭਿਆਸ ਬਣਿਆ ਰਹੇਗਾ, ਉਹ ਜਿਹੜੀ ਸੁਧਾਈ ਆਪਾਂ ਕੀਤੀ ਉਹ ਲਗਾਤਾਰ ਬਣੀ ਰਹੇਗੀ। ਤੇ ਜੇ ਆਪਾਂ ਵਿਸਰ ਗਏ, ਭੁੱਲ ਗਏ, ਤੇ ਫਿਰ ਸਾਨੂੰ ਕਈ ਵਾਰ ਉਹ ਜਿਹੜੇ ਵਿਸ਼ਰਾਮ ਲੱਗਦੇ ਆ, ਉਚਾਰਨ ਹੁੰਦੇ ਆ, ਉਹ ਸਾਨੂੰ ਵਿਸਰ ਜਾਂਦੇ ਆ। ਸੋ ਇਸ ਕਰਕੇ ਇਹ ਸਾਰੀ ਮਿਹਨਤ ਵੀ ਕਰਨੀ ਹੈ ਤੇ ਮਿਹਨਤ ਦੇ ਨਾਲ ਨਾਲ ਇਹਨੂੰ ਰੂਟੀਨ 'ਚ ਵੀ ਰੱਖਣਾ ਹੈ, ਤਾਂ ਆਪਾਂ ਜਿਹੜਾ ਹੈ ਕਾਮਯਾਬ ਹੋਵਾਂਗੇ, ਤਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਸਾਨੂੰ ਮਿਲਣਗੀਆਂ। ਸੋ ਅੱਜ ਦੀ ਇੰਨੀ ਕੁ ਵਿਚਾਰ ਦੇ ਨਾਲ ਮੈਂ ਸਮਾਪਤੀ ਕਰਦਾ। ਹੁਣ ਆਪਾਂ ਸਾਰਿਆਂ ਨੇ ਪਿਆਰ ਦੇ ਨਾਲ ਰੌਲਾ ਨਾ ਪਾਇਆ ਕਰੋ, ਇੱਕ ਤੁਹਾਡੇ ਅੱਗੇ ਬੇਨਤੀ ਹੈ, ਜਿੱਦਾਂ ਹੁਣ ਬੈਠੇ ਜੇ ਨਾ, ਇੱਦਾਂ ਬਹਿ ਕੇ ਆਪੋ ਆਪਣਾ ਪੜ੍ਹਿਆ ਕਰੋ, ਕਿਉਂਕਿ ਜਦੋਂ ਆਪਾਂ ਰੌਲਾ ਪਾਉਂਦੇ ਆ ਨਾ, ਤੇ ਸਾਡੇ ਲਾਗੇ ਛਾਗੇ ਵਾਲੇ ਤੇ ਉਹਨਾਂ ਦਾ ਧਿਆਨ ਜਿਹੜਾ ਟੁੱਟਦਾ ਹੈ ਪੜ੍ਹਨ ਤੋਂ, ਫਿਰ ਦੂਜੇ ਪਾਸੇ ਵੀ ਨਹੀਂ ਪੜ੍ਹਾਇਆ ਜਾਂਦਾ, ਕਿਸੇ ਪਾਸੇ ਵੀ ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ ਰੌਲੇ ਦੇ ਵਿੱਚ। ਫਿਰ ਆਪਣਾ ਇਹ 4 ਘੰਟੇ ਬੈਠੇ ਵੀ ਆਪਾਂ, ਫਿਰ ਲੈ ਕੇ ਵੀ ਬਣਿਆ ਵੀ ਕੁਛ ਨਾ, ਸਿੱਖਿਆ ਵੀ ਕੁਛ ਨਾ, ਫਿਰ ਕੀ ਹੋਏਗਾ? ਕੋਈ ਫਾਇਦਾ ਥੋੜ੍ਹੀ ਹੋਏਗਾ। ਇਸ ਕਰਕੇ ਸ਼ਾਂਤੀ ਦੇ ਨਾਲ ਬਿਲਕੁਲ ਚੁੱਪ ਕਰਕੇ ਜਿਹੜੀ ਚੀਜ਼ ਤੁਹਾਨੂੰ ਨਹੀਂ ਪਤਾ ਲੱਗਦੀ, ਉਹ ਤੁਹਾਡੇ ਭੈਣ ਜੀ ਹੁਣੀ ਨੇ ਸਾਰੇ ਜਿਹੜੇ ਪੜ੍ਹਾ ਰਹੇ ਨੇ, ਉਹਨਾਂ ਕੋਲ ਜਾ ਕੇ ਇੱਕ ਇੱਕ ਕੱਲਾ ਕੱਲਾ ਕਰਕੇ ਪੁੱਛ ਲਿਆ ਕਰੋ। ਸੋ ਠੀਕ ਹੈ, ਹੁਣ ਅੱਜ ਦੀ ਆਪਾਂ ਪੜ੍ਹਾਈ ਜਿਹੜੀ ਉਹ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।